ਚੱਲ ਧਿਆਨ ਨਾਲ,
ਵਾਰੀ ਵਾਰੀ ਰੱਖੀ ਜਾਂਦਾ ਹੁਣ ਗਿੱਟਾ ਜਦੋਂ।
ਧਿਆਨ ਨਾਲ ਭਾਈ, ਮੈਂ ਵੀਡੀਓ ਬਣਾਈ ਜਾਂਦਾ।
ਡਾਕਟਰ ਮਾੜਾ ਬੋਲ ਕੇ ਪਾ ਦੀ ਵੀ ਮੈਂ ਤਿੰਨ ਕਣੀਆਂ ਡਿੱਗ ਪੈਂਦੇ ਆ, ਘਰੇ ਨਾ ਬੈਠਿਆ ਕਰੋ, ਆਇਆ।
ਬਾਈ ਆਹ ਦੇਖੋ, ਆ ਵੀ ਖਿਡਾਰੀ ਜਿਹੜੇ ਖੇਡੀ ਜਾਂਦੇ ਜੇ ਤੇ ਮੜਿਆ ਮੀਂਹ ਨੇਰੀ ਆ ਜੇ ਤੇ ਦੂਜੇ ਆਉਂਦੇ ਨਹੀਂ ਮੁੜ ਕੇ। ਤੇ ਐ ਬਾਈ ਐ ਨਾ ਕਰਿਆ ਕਰੋ। ਆ ਵੀ ਖਿਡਾਰੀ ਆ ਤੇ ਆਹ ਦੇਖੋ ਆਉਣਾ ਵੀ ਦੇਖ ਲਓ ਖਿੱਚੀ ਜਾਂਦਾ ਸੁਭਾਗਾ। ਬਾਕੀ ਸਾਡੇ ਪ੍ਰਧਾਨ ਖੜੇ ਆ ਇੱਧਰ, ਇਹ ਵੀ ਜੋ ਡੇਲੀ ਆਉਂਦੇ ਤੇ ਮੈਨੂੰ ਵੀ ਇਹ ਮਤਲਬ ਫੋਨ ਤੇ ਸਾਦੇ ਹੈਗੇ, ਮੈਨੂੰ ਵੀ ਮੈਸੇਜ ਵੱਜ ਗਈ ਕਦੋਂ ਦਾ। ਆ ਆਹ ਦੇਖੋ, ਸਾਰਾ ਵ- ਵੱਡੀ ਗੱਲ ਆ ਵੀ ਜਿਹੜਾ ਸੁਹਾਗਾ ਖਿੱਚਣੇ ਬਹੁਤ ਔਖਾ ਹੈਗਾ। ਇਹ ਸਾਡੇ ਖਾਸ ਬੰਦੇ ਹੀ ਖਿੱਚ ਸਕਦੇ, ਮੇਨ ਮੇਨ ਬੰਦੇ ਹੀ ਆ, ਉਹ ਹਰੇਕ ਤੋਂ ਨਹੀਂ ਖਿੱਚਿਆ ਜਾਂਦਾ ਇਹ। ਤੇ ਆਹ ਖਿਡਾਰੀ ਸਾਡੇ ਪੱਕੇ ਐ, ਸਿਰੇ ਦੇ ਖਿਡਾਰੀ ਇੱਕ ਨੰਬਰ।
ਨਾ ਨਾ, ਮੇਰੇ ਨਹੀਂ ਮਾਰਦਾ।
ਤੇ ਆਹ ਸਤਨਾਮ ਸਾਡਾ ਸੱਤੂ ਸੇਮੇ ਵਾਲਾ, ਇਹ ਖੜਿਆਉਂਦਾ ਮੇਨ। ਇਹ ਤਕਨੀਕ ਇਹਦੇ ਕੋਲ ਬਹੁਤ ਵਧੀਆ ਹੈ ਤੇ ਬਹੁਤ ਵਧੀਆ ਢੰਗ ਨਾਲ ਦੱਸਦਾ ਇਹਨਾਂ ਨੂੰ। ਤੇ ਇਹ ਨੈਸ਼ਨਲ ਕਬੱਡੀ ਹੈਗੀ, ਨੈਸ਼ਨਲ ਕਬੱਡੀ ਸ਼ਾਮ ਨੂੰ ਡੇਲੀ ਐਕਸਰਸਾਈਜ਼ ਵਗੈਰਾ ਕਰਾ ਕੇ ਫੇਰ ਖਿਡਾਈ ਜਾਂਦੀ ਹੈ।